ਬਾਰਾਂ ਸਾਢੇ ਬਾਰਾਂ ਵਜੇ ਕਰੀਬ ਕੁਛ ਕੁ ਘਰ ਦੇ ਵਿੱਚ ਬੰਦੇ ਵੜੇ ਅਤੇ ਉਹਨਾਂ ਨੇ ਮੈਨੂੰ ਫੜਿਆ, ਮਤਲਬ ਕਿ ਗਲਾ ਗੁਲਾ ਘੋਟਿਆ, ਬੋਲਣ ਨਹੀਂ ਦਿੱਤਾ ਹੈਗਾ। ਪਹਿਲਾਂ ਦੋ ਜਣੇ ਸੀਗੇ, ਮੈਂ ਉਹਨੂੰ ਇੱਕ ਨੂੰ ਤਾਂ ਫੜ ਲਿਆ, ਫਿਰ ਇੱਕ ਹੋਰ ਆ ਗਿਆ, ਤਿੰਨ ਹੋ ਗਏ। ਮਤਲਬ ਕਿ ਉਹਨਾਂ ਨੇ ਫਿਰ ਮੈਨੂੰ ਬੰਨ੍ਹ ਕੇ ਸਿੱਟ ਲਿਆ। ਹਥਿਆਰ ਸੀਗੇ ਉਹਨਾਂ ਕੋਲ, ਮਤਲਬ ਕਿ ਹਥਿਆਰ ਇਹੀ ਆਪਣੀ ਛੁਰੀਆਂ ਵਗੈਰਾ, ਦਾਅ ਵਗੈਰਾ ਜਿਹੜੇ ਹੁੰਦੇ ਨੇ।
ਕਿੱਦਾਂ ਦੇ ਹਥਿਆਰ ਸੀਗੇ? ਹੂੰ
ਵਾਕਿਆ ਜੀ ਰਾਤ ਦੇ ਇਹੀ ਬਾਰਾਂ ਵਜੇ ਦੇ ਬਾਅਦ, ਮਤਲਬ ਕਿ ਬਾਰਾਂ ਸਾਢੇ ਬਾਰਾਂ ਵਜੇ ਕਰੀਬ ਕੁਛ ਕੁ ਘਰ ਦੇ ਵਿੱਚ ਬੰਦੇ ਵੜੇ ਅਤੇ ਉਹਨਾਂ ਨੇ ਮੈਨੂੰ ਫੜਿਆ, ਮਤਲਬ ਕਿ ਗਲਾ ਗੁਲਾ ਘੋਟਿਆ, ਬੋਲਣ ਨਹੀਂ ਦਿੱਤਾ ਹੈਗਾ। ਪਹਿਲਾਂ ਦੋ ਜਣੇ ਸੀਗੇ, ਮੈਂ ਉਹਨੂੰ ਇੱਕ ਨੂੰ ਤਾਂ ਫੜ ਲਿਆ, ਫਿਰ ਇੱਕ ਹੋਰ ਆ ਗਿਆ, ਤਿੰਨ ਹੋ ਗਏ। ਮਤਲਬ ਕਿ ਉਹਨਾਂ ਨੇ ਫਿਰ ਮੈਨੂੰ ਬੰਨ੍ਹ ਕੇ ਸਿੱਟ ਲਿਆ।
ਤੇ ਕਿ- ਕਿੰਨੇ ਬੰਦੇ ਸੀਗੇ ਟੋਟਲ?
ਬੰਦੇ ਸਰ ਚਾਰ ਸੀਗੇ ਜਿਹੜੇ ਮੈਂ ਦੇਖੇ ਨੇ।
ਕੋਈ ਹਥਿਆਰ ਵਗੈਰਾ ਸੀ ਉਹਨਾਂ ਕੋਲ?
ਹਥਿਆਰ ਸੀਗੇ ਉਹਨਾਂ ਕੋਲ, ਮਤਲਬ ਕਿ ਹਥਿਆਰ ਇਹੀ ਆਪਣੀ ਛੁਰੀਆਂ ਵਗੈਰਾ, ਦਾਅ ਵਗੈਰਾ ਜਿਹੜੇ ਹੁੰਦੇ ਨੇ।
ਕਿੱਦਾਂ ਦੇ ਹਥਿਆਰ ਸੀਗੇ? ਹੂੰ ਤੇ ਕੀ ਅਹ, ਅੰਦਰ ਕਿਵੇਂ ਐਂਟਰ ਕਿਵੇਂ ਕੀਤੇ ਘਰ ਦੇ ਅੰਦਰ?
ਐਂਟਰੀ ਸਰ ਕੁਛ ਪਤਾ ਨਹੀਂ, ਅਸੀਂ ਸੁੱਤੇ ਪਏ ਸੀਗੇ ਬਿਲਕੁਲ।
ਅੱਛਾ
ਜਿਹੜੇ ਰੂਮ 'ਚ ਮੈਂ ਸੀ ਇਕੱਲਾ ਹੀ ਸੀਗਾ, ਮੈਂ ਉੱਥੇ ਇਕੱਲਾ ਹੀ ਪਿਆ ਸੀ ਬੈੱਡ 'ਤੇ।
ਅੱਛਾ।
ਬਸ ਆਉਂਦੇ ਉਹਨਾਂ ਨੇ ਮਤਲਬ ਕਿ ਮੈਨੂੰ ਫੜ ਲਿਆ, ਮੌਕਾ ਹੀ ਨਹੀਂ ਦਿੱਤਾ ਕਿ ਕੁਛ ਬੋਲਾਂ ਜਾਂ ਨਹੀਂ, ਗਲਾ ਦੱਬ ਲਿਆ ਉਹਨਾਂ ਨੇ।
ਹਾਂ ਹੂੰ
ਫਿਰ ਟੇਪ ਵਗੈਰਾ, ਮਤਲਬ ਕਿ ਜਿਹੜੇ ਪਲਾਸਟਿਕ ਦੇ ਲੋਕ ਹੁੰਦੇ ਨੇ, ਉਹਦੇ ਨਾਲ ਹੱਥ ਹੁੱਥ ਬੰਨ੍ਹ ਤੇ, ਲੱਤਾਂ ਵੀ ਬੰਨ੍ਹਤੀਆਂ।
ਅੱਛਾ। ਤੇ ਕੁਝ ਸਮਾਨ ਵਗੈਰਾ ਵੀ ਲੈ ਕੇ ਗਏ ਨੇ ਤੁਹਾਡੇ ਕੋਲ?
ਨਹੀਂ ਸਰ, ਬਚਾਓ ਹੋ ਗਿਆ, ਕੁਛ ਲੈ ਕੇ ਨਹੀਂ ਗਏ। ਨਹੀਂ, ਟਾਈਮ ਵੇਸਟ ਹੋ ਗਿਆ। ਬਾਕੀ ਉਹਨਾਂ ਨੇ ਮਤਲਬ ਕਾਰਵਾਈ ਕੀਤੀ ਆ, ਪੇਟੀ ਵਗੈਰਾ ਖੋਲ੍ਹੀ ਆ, ਬਾਕੀ ਬਚਾਓ ਹੋ ਗਿਆ, ਉਹਨਾਂ ਦੇ ਹੱਥ ਕੁਛ ਨਹੀਂ ਲੱਗਿਆ। ਘਰ 'ਚ ਤਿੰਨ ਚਾਰ ਜਣੇ ਸੀਗੇ, ਇੱਕ ਛੋਟੀ ਗੁੜੀਆ ਸੀਗੀ ਗਿਆਰਾਂ ਕੁ ਸਾਲਾਂ ਦੀ, ਇੱਕ ਭਾਈ ਆ ਹੈਂਡੀਕੈਪ ਨੇ ਉਹ, ਚ ਤੀਹ ਪੈਂਤੀ ਸਾਲ ਦੀ ਉਮਰ ਆ ਉਹਨਾਂ ਦੀ, ਇੱਕ ਮਦਰ ਸੀਗੇ।
ਕੀ ਕੀ ਨਾਮ ਕੀ ਨੇ ਪਰਿਵਾਰ ਦੇ?
ਪਰਿਵਾਰ, ਮੰਮੀ ਦਾ ਨਾਮ ਮੀਨਾ ਏ ਅਤੇ ਬ੍ਰਦਰ ਦਾ ਨਾਮ ਮੁੰਤਜ਼ੀਰਾ ਅਤੇ ਇੱਕ ਭਤੀਜੀ ਸੀਗੀ ਮੁਸਕਾਨ। ਗੁੜੀਆ ਦੀ ਉਮਰ ਹੈਗੀ ਆ ਜੀ ਗਿਆਰਾਂ ਸਾਢੇ ਗਿਆਰਾਂ ਸਾਲ।
ਨਹੀਂ, ਸਭ ਨਾਲ ਕੁੱਟਮਾਰ ਕਰੀ ਉਹਨਾਂ ਨੇ?
ਨਹੀਂ, ਉਹਨਾਂ ਨੇ ਬਸ ਮੈਨੂੰ ਅਤੇ ਮੰਮੀ ਨੂੰ ਹੀ ਬੰਨ੍ਹ ਕੇ ਸਿੱਟਿਆ ਏ।
ਅੱਛਾ, ਠੀਕ ਹੈ।
ਹਾਂਜੀ। ਦੂਸਰਾ ਭਾਈ ਜਿਹੜਾ ਹੈਗਾ ਉਹ ਹੈਂਡੀਕੈਪ ਆ, ਉਹ ਮਤਲਬ ਨਾ ਤਾਂ ਬੋਲਦਾ ਨਾ ਚੱਲਦਾ। ਉਹਨਾਂ ਨੇ ਕੁਛ ਨਹੀਂ ਕਿਹਾ ਉਹਨਾਂ ਨੇ। ਕੁਛ ਨਹੀਂ ਸਰ, ਉਹਨਾਂ ਨੇ ਕਾਰਵਾਈ ਕੀਤੀ ਆ, ਦੇਖ ਰਹੇ ਨੇ ਉਹ। ਬਾਕੀ ਸਮਾਨ ਬਚਾਓ ਹੋ ਗਿਆ, ਕੁਛ ਨਹੀਂ, ਸਾਰੀ ਚੀਜ਼ ਹੈਗੀ ਆ।
ਤਾਲਿਫ ਦੇ ਘਰੇ ਰਾਤ ਕਹਿੰਦਾ ਸੀ ਮੇਰੀ ਚੋਰੀ ਹੋ ਗਈ ਵੀ ਦੋ ਤਿੰਨ ਬੰਦੇ ਆਏ ਸੀਗੇ ਤੇ ਸਾਡਾ ਕੈਸ਼ ਲੈ ਗਏ ਤੇ ਸੋਨਾ ਲੈ ਗਏ। ਜਦੋਂ ਅਸੀਂ ਆ ਕੇ ਸਰਚ ਕੀਤਾ ਤੇ ਪੈਸੇ ਵੀ ਅਲਮਾਰੀ ਦੇ ਵਿੱਚ ਮਿਲ ਗਏ ਸੀ, ਜਿਹੜਾ ਉਹਨਾਂ ਦਾ ਸੋਨਾ ਵਗੈਰਾ ਸੀ ਉਹ ਵੀ ਸਾਰਾ ਪੇਟੀ ਚੋਂ ਹੀ ਮਿਲ ਗਿਆ ਸੀਗਾ।
ਤੇ ਇਹਦਾ ਕੀ ਕਾਰਨ ਹੋ ਸਕਦਾ ਜੀ?
ਤੇ ਜਿਹੜੇ ਕਹਿੰਦੇ ਸੱਟ
ਹੋ ਸਕਦਾ ਕੋਈ ਚੋਰੀ ਦੇ ਮਕਸਦ ਨਾਲ ਆਇਆ ਹੋਵੇ।
ਜਿਹੜੇ ਕਹਿੰਦੇ ਸੱਟਾਂ ਲਾ ਕੇ ਜਿਹੜੇ ਮਾਤਾ ਜੀ ਦੀ ਹਾਲਤ ਕਿਹੋ ਜਿਹੀ ਹੈ ਜੀ?
ਮੈਨੂੰ ਬਿਲਕੁਲ ਨਾਰਮਲ ਹੈ, ਸਿੰਪਲ ਹੈਗੀ ਹੈ, ਕੋਈ ਉਹ ਨਹੀਂ, ਸਿੰਪਲ ਸੱਟ ਨੇ।
ਜਿਹੜਾ ਬੇਟਾ ਤੇ ਮਾਂ ਦਾਖਲ ਹੋਏ ਸੀ ਸਿਵਲ ਹਸਪਤਾਲ।
ਹਾਂ, ਬੇਟਾ ਹੀ ਬੇਟਾ ਹੀ ਸਾਡੇ ਨਾਲ ਆ ਕੇ ਦੇਖ ਕੇ ਗਿਆ। ਉਸਨੇ ਆਪਣੇ ਸਮਾਨ ਖੋਲ੍ਹਿਆ ਤੇ ਉਹਦੇ 'ਚ ਦੇਖਿਆ ਵੀ ਕੁਝ ਨਹੀਂ ਹੈਗਾ, ਚੋਰੀ ਨਹੀਂ ਹੋਇਆ।
ਅੱਛਾ, ਮਾਤਾ ਜੀ ਦੀ ਉਮਰ ਠੀਕ ਹੈ? ਠੀਕ ਹੈ ਜੀ, ਉਹ ਕਹਿੰਦੇ ਪੈਂਹਠ ਸੱਤਰ ਸਾਲ ਉਮਰ ਹੈ ਜੀ,
ਹਾਂ, ਬਿਲਕੁਲ ਬਿਲਕੁਲ, ਉਹ ਆਰਾਮ ਨਾਲ ਉਹ ਜਿਹੜਾ ਹੁਣ ਮਾਤਾ ਦੀ ਉਮਰ ਤਾਂ
ਹਾਂ, ਉਮਰ ਦਾ ਤਕਾਜ਼ਾ ਹੁੰਦਾ।
ਉਮਰ ਦੇ ਹਿਸਾਬ ਨਾਲ।
ਹੁਣ ਠੀਕ ਹੈ ਸਭ, ਕੋਈ ਗੱਲ ਨਹੀਂ।
ਹਾਂ ਬਿਲਕੁਲ ਠੀਕ ਹੈ, ਕੋਈ ਕਿਸੇ ਨੂੰ ਪ੍ਰੋਬਲਮ ਨਹੀਂ, ਸਿੰਪਲ ਸੱਟ ਸੀਗੀ ਜਿਵੇਂ ਹੱਥ।
ਇਹ ਕਿੰਨੇ ਕੁ ਵਜੇ ਦੀ ਵਾਰਦਾਤ ਆ ਜੀ ਇਹ?
ਇਹ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਦੇ ਵਿੱਚ।
ਅੱਛਾ ਜੀ, ਕਿੰਨੇ ਕੁ ਬੰਦੇ ਸੀਗੇ ਜੀ?
ਦੋ ਤਿੰਨ ਬੰਦੇ ਦੱਸਿਆ ਇਹਨਾਂ ਨੇ।